ਤੂ ਕਹੁ ਤਲ ਗੁਰ ਸੇਵੀਐ ਅਹਨ ਸੁਸਹਜੇ ਦਰਸ਼ਨ ਪਰਸਿਆ ਗੁਰੂ ਕੈ ਜਨਮ ਮਰਨ ਦੁਖ ਹੋਵੈ ਸਿਫਤ ਦੁਖ ਸਮੰਦੀ ਨੂਰ ਅਰਸਹ ਕੁਰਸਹ ਉਦ ਰਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਸਜਣਾ ਸੱਚਾ ਪਾਤਸ਼ਾਹ ਸਿਰ ਸਾਹਾਂ ਦਾ ਜਿਸ ਪਾਸ ਬਹਿਠਿਆ ਸੋਹੀ ਹੈ ਸਭ ਨਾਨ ਦਾ ਸਜਣ ਸੱਚ ਪਾਤਸ਼ਾਹ ਹੁ ਸਿਰਸਾਹੰਦ ਜਿਸ ਪਾਸ ਬਹਠਿਆ ਸੋਹੀਆ ਸਬਨਾੰਦਾ ਸਹਸਾਹ ਸਤਨਾੰ ਸ੍ਰੀ ਵਾਹਿਗੁਰੂ ਸਾਹਿਬ ਜੀ ਜੈਤ ਸ੍ਰੀ ਮਹਲਾ ਚੌਥਾ ਘਰ ਪਹਿਲਾ ਚੌਪਦੀ ସତଗୁରୁ ପ୍ରସାଦ ମେରା ହିରା ରତନ ନାମ ହର ବସ ଗୌର ହାଥ ଧର ମଥା ଜନମ ਜਨਮ ਕੇ ਕੇਲ ਵੇਖੋ ਦੁਖ ਉਤਰੇ ਗੁਰ ਨਾਮ ਦਿਓ ਰਨ ਲਾਥਾ ਮੇਰਾ ਹੀ ਅਰ ਰਤਨ ਨਾਮ ਹਰ ਬਸਿਆ ਗੁਰ ਹਾਥ ਧਰਿਓ ਮੇਰਾ ਮਾਥਾ ਜਨਮ ਜਨਮ ਕੇ ਤਿਲ ਵਿਖ ਦੁਖ ਉਤਰੇ ਗੁਰ ਨਾਮ ਦਿਓ ਰੇਨ ਲਾਥਾ ਮੇਰੇ ਮਨ ਭਜ ਰਾਮ ਨਾਮ ਸਭ ਅਰਥਾ ਗੁਰਪੂਰਾ ਹਰ ਨਾਮ ਦਰੜਾਇ ਬਿਨ ਨਾਵਾ ਜੀਵਨ ਬਿਰਥਾ ਰਹਾ ਬੇਨ ਗੁਰ ਮੂੜ ਭਏ ਹੈ ਮਾਨਮੋਖ ਤੀ ਮੋ ਮਾਇ ਨਿਤ ਫਾਥਾ ਤਿਨ ਸਾਧੂ ਚਰਨ ਨਾ ਸੇਵੇ ਕਬਹੂ ਤਿਨ ਸਭ ਜਨਮ ਆਕਾਥਾ ਜਿਨ ਸਾਧੂ ਚਰਨ ਸਾਧ ਪਗ ਸੇਵੇ ਤਿਨ ਸਾਫਲਿਉ ਜਨਮ ਸਨਾਥਾ ਮੋਕਉ ਕੀ ਜਾ ਦਾਸ ਦਾਸ ਦਾ ਸੁਨ ਕੋ ਹਰ ਦਇਆਧਾਰ ਜਗੰਨਥਾ हम अंदोले ज्ञानहीन अज्ञानी क्यों चल है मार्ग पंथा हम अंदले को गुर अंचल दीजा ਜਨ ਨਾਨਕ ਚਲ ਹੈ ਮਿਲੰਥਾ ਹਮ ਅੰਦਲੇ ਗਿਆਨਹੀਨ ਅਗਿਆਨੀ ਕਿਉ ਚਲਹ ਮਾਰਗ ਪੰਥਾ ਹਮ ਅੰਦਲੇ ਕੋ ਗੁਰ ਅੰਚਲ ਦਿਜਾ ਜਨ ਨਾਨਕ ਚਲਹਾ ਮਿਲੰਠਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈਤ ਸ੍ਰੀ ਮਹਲਾ ਚੌਥਾ ਘਰ ਪਹਿਲਾ ਚੌਪਦੇ ੴ ਓ ਅੰਕਾਰ ਸਤਿਗੁਰ ਪ੍ਰਸਾਦ ਮੇਰਾ ਹੀ ਰੈ ਰਤਨ ਨਾਮ ਹਰ ਬਸਿਆ ਗੁਰ ਹਾਥ ਧਰਿਓ ਮੇਰਾ ਮਾਥਾ ਜਨਮ ਜਨਮ ਕੇ ਕਿਲ ਵਿਖ ਦੁਖ ਉਤਰੇ ਗੁਰ ਨਾਮ ਦਿਓ ਰਿਨ ਲਾਠਾ